ਇਹ ਜੀ ਰਾਤੀ 6-7 ਬੰਦੇ ਆਏ ਆ ਜੀ ਅਣਪਛਾਤੇ। ਇਹਨੇ ਉੱਪਰ ਚੜ੍ਹ ਕੇ ਚੋਰੀ ਕਰਨ ਜੀ ਉਹ ਆਏ ਸੀਗੇ ਤੇ ਉਹਦੀ ਆਪਣੇ ਅਲਮਾਰੀ ਦੀਆਂ ਸਾਰੀਆਂ ਜਿੰਦੇ ਜੁੰਦੇ ਵੱਢ ਸੁੱਟੇ ਆ ਤੇ ਗਰਿੱਲਾਂ ਵੱਢ ਕੇ ਅੰਦਰ ਵੜੇ। ਇਹ ਜੀ ਪੁਲਿਸ ਨੂੰ ਨਕੇਲ ਪਾਉਣੀ ਚਾਹੀਦੀ ਇਹਨਾਂ ਦੇ ਜੀ, ਹਨਾ। ਅਸੀਂ ਤਾਂ ਹੈਗੇ ਵੀ ਬਾਹਰ ਪੱਧਰੇ ਬੈਠੇ ਆ, ਇਹ ਤਾਂ ਐਨ ਪੂਰੀ ਸਾਜ਼ਿਸ਼ ਨਾਲ ਕੀਤਾ ਗਿਆ ਕੰਮ ਇਹ। ਪਹਿਲਾਂ 2-4 ਦਿਨ ਇਹ ਘੁੰਮ ਕੇ ਗਏ, ਦੇਖ ਕੇ ਗਏ ਹੋਵੇ, ਉੱਦਾਂ ਇੱਥੇ ਹੋਏ, ਇਸ ਹਿਸਾਬ ਨਾਲ ਚੋਰੀ ਹੋ ਹੀ ਨਹੀਂ ਸਕਦੀ।
ਫਗਵਾੜਾ ਦੇ ਨਜ਼ਦੀਕ ਪੈਂਦੇ ਪਿੰਡ ਖਗੂੜਾ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਵਿੱਚ ਦਾਖਲ ਹੋਣ ਦੀ ਸੂਚਨਾ ਮਿਲੀ ਹੈ। ਚੋਰ ਘਰ ਦੇ ਪਿਛਲੇ ਹਿੱਸੇ ਦੀ ਗ੍ਰਿਲ ਕੱਟ ਕੇ ਉੱਪਰਲੀ ਮੰਜ਼ਲ ਤੱਕ ਪਹੁੰਚ ਗਏ ਅਤੇ ਘਰ ਦੇ ਅੰਦਰ ਪਏ ਸਮਾਨ ਦੀ ਫੋਲਾ-ਫਾਰੀ ਕਰਦੇ ਹੋਏ ਅਲਮਾਰੀਆਂ ਦੇ ਤਾਲੇ ਤੋੜ ਕੇ ਚੋਰਾਂ ਵੱਲੋਂ ਸਮਾਨ ਤੱਕ ਖਿਲਾਰ ਦਿੱਤਾ ਗਿਆ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਰਹੀ ਹੈ ਕਿ ਬੇਖੌਫ ਚੋਰਾਂ ਨੂੰ ਘਰ ਵਿੱਚ ਲੱਗੇ CCTV ਕੈਮਰਿਆਂ ਦਾ ਕੋਈ ਵੀ ਡਰ ਨਹੀਂ ਰਿਹਾ। ਜਿਸ ਤਰ੍ਹਾਂ ਬੇਖੌਫ ਚੋਰ ਘਰ ਵਿੱਚ ਦਾਖਲ ਹੁੰਦੇ ਦਿਖਾਈ ਦੇ ਰਹੇ ਹਨ, ਇਹ ਸਾਫ਼ ਦਰਸਾਉਂਦਾ ਹੈ ਕਿ ਚੋਰਾਂ ਨੂੰ ਕਿਸੇ ਦਾ ਕੋਈ ਵੀ ਡਰ ਨਹੀਂ ਹੈ। ਘਰ ਦੇ ਮਾਲਿਕ ਪਰਮਜੀਤ ਲੰਬੜਦਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਨਿਚਲੀ ਮੰਜ਼ਿਲ ਤੇ ਮੌਜੂਦ ਸਨ। ਜਦੋਂ ਉਹ ਆਪਣੇ ਕੁੱਤੇ ਨੂੰ ਬਾਹਰ ਕੱਢਣ ਲਈ ਉੱਠੇ, ਉਸ ਦੌਰਾਨ ਹਿਲਜੁਲ ਹੋਈ, ਜਿਸ ਕਾਰਨ ਚੋਰ ਭੱਜਣ ਵਿੱਚ ਕਾਮਯਾਬ ਹੋ ਗਏ। ਉਹਨਾਂ ਦੇ ਦੱਸਣ ਮੁਤਾਬਿਕ ਘਰ ਦੀ ਉੱਪਰਲੀ ਮੰਜ਼ਲ ਤੇ ਕੋਈ ਵੀ ਕੀਮਤੀ ਸਮਾਨ ਨਾ ਹੋਣ ਕਰਕੇ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਇਹ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਹਾਲਾਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਇਲਾਕੇ ਵਿੱਚ ਪਹਿਲੀ ਵਾਰ ਨਹੀਂ ਵਾਪਰੀਆਂ। ਅਕਸਰ ਇਲਾਕਾ ਵਾਸੀਆਂ ਵੱਲੋਂ ਇਹੀ ਗੱਲ ਉਠਾਈ ਜਾਂਦੀ ਹੈ ਕਿ ਰਾਤ ਨੂੰ ਪੁਲਿਸ ਦੀ ਕੋਈ ਗਸ਼ਤ ਨਹੀਂ ਹੁੰਦੀ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਮਾੜੇ ਅਨਸਰ ਇਲਾਕੇ ਵਿੱਚ ਖੁੱਲ੍ਹੇਆਮ ਘੁੰਮ ਰਹੇ ਹਨ, ਜਿਸ ਕਾਰਨ ਲੋਕ ਆਪਣੇ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਨੂੰ ਲੈ ਕੇ ਡਰੇ ਹੋਏ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਲਾਕੇ ਅੰਦਰ ਰਾਤ ਦੇ ਸਮੇਂ ਪੁਲਿਸ ਵੱਲੋਂ ਗਸ਼ਤ ਵਧਾਈ ਜਾਵੇ ਤਾਂ ਜੋ ਇਲਾਕੇ ਅੰਦਰ ਘੁੰਮ ਰਹੇ ਇਹੋ ਜਿਹੀ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਲੰਬੜਦਾਰ ਜੀ।
ਹਾਂ ਸਰ, ਆਪਣਾ ਕਿਹੜੇ ਪਿੰਡ ਤੋਂ ਆਪਾਂ?
ਮੈਂ ਖੰਗੂੜਾ ਪਿੰਡ ਜੀ।
ਹਾਂਜੀ, ਅੱਜ ਖੰਗੂੜੇ ਪਿੰਡ ਦੇ ਆਪਣੇ ਘਰ ਦੇ ਬਾਹਰ ਖੜ੍ਹੇ ਹਾਂ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਇਹ ਜੀ ਰਾਤੀ 6-7 ਬੰਦੇ ਆਏ ਆ ਜੀ ਅਣਪਛਾਤੇ, ਇਹਨੇ ਉੱਪਰ ਚੜ੍ਹ ਕੇ ਚੋਰੀ ਕਰਨ ਜੀ ਉਹ ਆਏ ਸੀਗੇ ਤੇ ਉਹਦੀ ਆਪਣੇ ਅਲਮਾਰੀ ਦੀਆਂ ਸਾਰੀਆਂ ਜਿੰਦੇ ਜੁੰਦੇ ਵੱਢ ਸੁੱਟੇ ਆ ਤੇ ਗਰਿੱਲ ਵੱਢ ਕੇ ਅੰਦਰ ਵੜੇ ਆ।
ਸਰ, ਕੋਈ ਨੁਕਸਾਨ ਵਗੈਰਾ?
ਨੁਕਸਾਨ ਤਾਂ ਕੋਈ ਨਹੀਂ ਹੋਇਆ, ਜਿੰਦੇ ਜਿੰਦੇ ਤੋੜ ਗਿਆ, ਕੱਪੜੇ ਖਿਲਾਰ ਗਏ ਸਾਰੇ।
ਅਤੇ ਆਪਾਂ ਘਰ ਵਿੱਚ ਹੈ ਨਹੀਂ ਸੀਗੇ?
ਮੈਂ ਘਰ ਦੇ ਵਿੱਚ ਹੀ ਸੀਗਾ, ਥੱਲੇ ਸੀਗਾ, ਮੈਂ ਥੱਲੇ ਆਪਣੇ ਰੂਮ 'ਚ ਸੀ।
ਅਤੇ ਆਪਾਂ ਨੂੰ ਫਿਰ ਆਪਾਂ ਨੂੰ ਕਿੱਦਾਂ ਪਤਾ ਲੱਗਾ ਸਰ?
ਮੈਂ ਤਾਂ ਉਹ ਕੁੱਤਾ ਸਾਡਾ ਛੋਟਾ ਜਿਹਾ, ਮੈਂ ਉਹਨੂੰ ਬਾਹਰ ਕੱਢਣ, ਪਿਸ਼ਾਬ ਕਰਾਉਣ ਨੂੰ ਕੱਢਣ ਲੱਗਾ ਸੀ, ਜਦ ਨੂੰ ਦੇਖਿਆ ਮੈਂ ਮੂਹਰੇ ਬੰਦੇ ਆ ਲੋਬੀ ਦੇ ਵਿੱਚ।
ਕਿੰਨੇ ਵਿਅਕਤੀ ਸੀਗੇ ਸਰ ਉਹ?
6-7 ਬੰਦੇ ਹੋਣਗੇ ਜੀ।
ਅਤੇ ਕੈਮਰਿਆਂ 'ਚ ਆਏ ਕੋਈ?
ਕੈਮਰੇ 'ਚ ਆਏ ਆ ਜੀ।
CCTV ਕੈਮਰਿਆਂ 'ਚ 6-7 ਬੰਦੇ ਆਏ ਆ?
ਹਾਂਜੀ ਹਾਂਜੀ, ਆਏ ਆ ਜੀ। ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ ਸਰ?
ਇਹ ਮੈਨੂੰ 3:30 ਵਜੇ ਮੈਂ ਉੱਠਿਆ ਜੀ, ਉਦੋਂ ਉਹ ਆਏ, ਪਤਾ ਨਹੀਂ ਕਿੰਨੇ ਵਜੇ ਹੋਊਗੇ ਜੀ।
ਅਤੇ ਕੋਈ ਨੁਕਸਾਨ ਵਗੈਰਾ?
ਨੁਕਸਾਨ ਤਾਂ ਕੋਈ ਨਹੀਂ ਹੋਇਆ, ਇੱਥੇ ਹੈ ਨਹੀਂ ਸੀ ਸਮਾਨ ਸਮੂਨ, ਕੱਪੜੇ ਕੱਪੜੇ ਸੀ, ਪਾਰ ਗਏ, ਅਲਮਾਰੀਆਂ ਅਲਮੂਰੀਆਂ ਤੋੜ ਗਏ ਆ ਜੀ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਹਾਂਜੀ, ਪੁਲਿਸ ਸ਼ਿਕਾਇਤ ਕਰਕੇ ਆਏ ਆ ਜੀ, ਪੁਲਿਸ ਅਜੇ ਤੱਕ ਉੱਦਾਂ ਪਹੁੰਚੀ ਨਹੀਂ ਹੈਗੀ ਜੀ।
ਪੁਲਿਸ ਆਈ ਨਹੀਂ?
ਨਹੀਂ, ਅਜੇ ਤੱਕ ਆਈ ਨਹੀਂ ਜੀ।
ਕਿੰਨਾ ਸਮਾਂ ਹੋ ਗਿਆ ਪੁਲਿਸ ਸ਼ਿਕਾਇਤ ਕੀਤੀ ਨੂੰ?
ਸਾਨੂੰ ਹੋ ਗਿਆ ਜੀ ਘੰਟਾ ਇੱਕ।
ਘੰਟਾ।
ਹਾਂਜੀ ਹਾਂਜੀ।
ਕਿਹੜਾ ਥਾਣਾ ਪੈਂਦਾ ਸਰ?
ਸਾਨੂੰ ਸਦਰ ਪੈਂਦਾ ਜੀ।
ਸਦਰ ਪੈਂਦਾ।
ਹਾਂਜੀ।
ਅਤੇ ਜਿੱਦਾਂ ਹੁਣ ਸ਼ਹਿਰ ਦੇ ਪਿੰਡਾਂ ਵਿੱਚ ਇੰਨੀਆਂ ਵਾਰਦਾਤਾਂ ਹੁੰਦੀਆਂ, ਚੋਰੀ ਦੀਆਂ ਵਾਰਦਾਤਾਂ ਹੁੰਦੀਆਂ, ਲੁੱਟ ਖੋਹ ਦੀਆਂ ਹੁੰਦੀਆਂ, ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ?
ਇਹ ਜੀ ਪੁਲਿਸ ਨੂੰ ਨਕੇਲ ਪਾਉਣੀ ਚਾਹੀਦੀ ਇਹਨਾਂ ਦੇ ਜੀ, ਹੈ ਨਾ। ਅਸੀਂ ਤਾਂ ਹੈਗੇ ਵੀ ਬਾਹਰ ਪੱਧਰੇ ਬੈਠੇ ਬੈਠੇ ਹਾਂ, ਇਹ ਤਾਂ ਐਨ ਪੂਰੀ ਪੂਰੀ ਸਾਜ਼ਿਸ਼ ਨਾਲ ਕੀਤਾ ਗਿਆ ਕੰਮ ਇਹ। ਪਹਿਲਾਂ 2-4 ਦਿਨ ਇਹ ਘੁੰਮ ਕੇ ਗਏ, ਦੇਖ ਕੇ ਗਏ ਹੋਗੇ, ਉੱਦਾਂ ਇੱਥੇ ਹੋਏ ਇਸ ਹਿਸਾਬ ਨਾਲ ਚੋਰੀ ਹੋ ਹੀ ਨਹੀਂ ਸਕਦੀ ਜੀ ਕਦੇ।
ਅਤੇ ਕਿਸੇ ਦੇ ਉੱਪਰ ਸ਼ੱਕ ਹੋਵੇ ਪਿੰਡ ਵਾਸੀਆਂ ਦੇ?
ਸ਼ੱਕ ਤਾਂ ਹਜੇ ਕੋਈ ਨਹੀਂ ਜੀ ਕਿਸੇ 'ਤੇ ਜੀ।
ਹਾਂਜੀ।
ਹੁਣ CC ਕੈਮਰੇ ਦੇਖਦੇ ਹਾਂ ਖੋਲ੍ਹ ਕੇ, ਉਹ 'ਚ ਕੋਈ ਆਊਗਾ ਤਾਂ ਫਿਰ ਦੇਖਦੇ ਹਾਂ ਜੀ।
ਅਤੇ ਕੈਮਰੇ 'ਚ ਵਿਅਕਤੀ 6-7 ਆਏ ਆ ਜੀ?
ਹਾਂਜੀ ਹਾਂਜੀ।
ਅਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਚਾਚਾ ਇਹੀ ਇਨਸਾਫ ਮਿਲਣਾ ਚਾਹੀਦਾ ਜੀ।